ਬੀਐਸ ਐਕਟ ਦੇ ਤਹਿਤ ਜਿਹੜੇ ਮਾਲਕਤਮਾਂ ਡਸਟਰਾਏ ਕੀਤਾ ਗਿਆ ਉਹਦੇ ਬਾਰੇ ਜਾਣਕਾਰੀ ਦੇ ਅਸਲ ਅੱਜ ਅਸੀਂ ਮਾਨਜੋਗ ਡੀਜੀਪੀ ਸਾਹਿਬ ਪੰਜਾਬ ਤੇ ਸੀਪੀ ਸਾਹਿਬ ਨਲੰਦਰ ਦੇ ਇਸ ਨੋਟਿਸ ਦੇ ਮੁਤਾਬਕ ਜੋ 3 ਮੈਂਬਰੀ ਇੱਕ ਟੀਮ ਡਰਾਗਨ ਅਪੋਜ਼ਲ ਕਰਨ ਵਾਸਤੇ ਨਿਯੁਕਤ ਕੀਤੀ ਗਈ ਹੈ ਜਿਸ ਦੇ 3 ਮੈਂਬਰ ਨੇ ਇਸ ਲਈ ADCT ਇਨਵੈਸਟੀਗੇਸ਼ਨ ACP ਐਂਡੀਪੀਐਸਫ ACP ਡਿਟੈਕਟਿਵ ਜਿਵੇਂ ਸੀ ਤਿੰਨੋਂ ਹੀ ਇੱਕ ਕਮੇਟੀ ਦੇ ਮੈਂਬਰ ਆਜਾ ਸਿਕਿਊਟਮ ਪੇਪਰ ਮਿਲ ਫੈਲਾਗੋੜ ਜ਼ਿਲ੍ਹਾ ਸ਼ਾਹਪੁਰ ਤੋਂ ਆਂਦੀ ਉੱਤੇ ਸਮੇਤ ਵੱਖ-ਵੱਖ ਥਾਣਿਆਂ ਦੇ ਜਿਨ੍ਹਾਂ ਦੇ ਕੇਸ ਸੀ ਉਹਨਾਂ ਦੇ ਮੋਟੇ ਸਟਾਫ ਨਾਲਾ ਸੀ ਉੱਤੇ ਪੇਪਰ ਮਿਲ ਗਏ ਤੇ ਉਹਨਾਂ ਦਾ ਜਿਉ ਨੇਜਰ ਬਗਾਰੇ ਨੇ ਜਾਮਨ ਸਟਾਫ ਸਾਰਿਆਂ ਦੇ ਸਾਹਮਣੇ ਅਸੀਂ ਉੱਤਨਾਂ ਦੀ ਜਿਹੜੀ ਐਕਟਰੀ ਦੇ ਵਿੱਚ ਜਿਹੜਾ ਸੀ 31 ਮਕਦਮਾ ਹੈ 31 ਕੇਸ ਜਿਹੜੇ ਐਨਡੀਪੀ ਜਿਹੜੇ ਕੀ ਕੇਸ ਸੀ ਹੈ ਡਿਸਪੋਜ਼ ਮਟੀਰੀਅਲ ਮਾਲ ਮੁਕੰਦਮਾ ਸੀਗਾ ਉਹ ਅਸੀਂ ਜੋ ਜਿਸ ਦੇ ਅਸੀਂ ਅੰਡਰ ਕੋਰਟ ਤੋਂ ਡਿਸਪੋਜ਼ਲ ਦੇ ਕੋਰਟ ਤੋਂ ਆਰਡਰ ਲੈ ਕੇ حاصل ਕੀਤੇ ਹੋਏ ਸੀ ਬੱਕ ਬੱਕ ਥਾਣੇ ਵਾਲਿਆਂ ਨੇ ਜੋ ਸਾਰੇ ਥਾਣਿਆਂ ਦੇ ਜੋ ਚੈੱਕ ਆਊਟ ਕਰਕੇ ਅਰੇ ਥਾਣਾ ਦੇ ਮਾਲ ਨੂੰ ਨਾਮ ਲੈ ਕੇ ਸਪੋਜਲ ਦੇ ਆڈر ਨਾਲ ਲੈ ਕੇ ਉਹ ਫਿਰ ਪਰਮਿਲ ਜਾ ਕੇ ਸੀ ਨੂੰ ਪ੍ਰੋਪਰ ਵੇ ਨਾਲ ਸੀ ਨੂੰ ਰਿਪੋਰਟ ਕੀਤਾ ਜੋ ਟੋਟਲ 31 ਮਕਦਮੇ ਤੇ 53 ਕਿਲੋ 962 ਗ੍ਰਾਮ ਹੀਰੋਇਨ ਕਾਪੀ ਹੋ ਸਕ 5 ਕਿਜੀ ਹੈ ਔਰ 180 ਟੈਬਲੇਟ ਜੋ ਅਸੀਂ ਸਾਰੇ ਜਣਾ ਉੱਤੇ ਅੱਜ ਕਿ ਜਿਹੜੀ ਰੈਪਰ ਦੇ ਰਿਡੀ ਮੂਵੀ ਬਣਾਈ ਗਈ ਹੈ ਮੂਵੀ ਬਣੀ ਹੈ ਐਂਡ ਫੋਟੋਗ੍ਰਾਫੀ ਹੋਈ ਹੈ ਸਾਰਾ ਮਾਰਕਟ ਟਰਾਇ ਕਰਨ ਤੋਂ ਬਾਅਦ ਸਾਰੀ ਟੀਮ ਵਾਪਸ ਆ ਗਈ